ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਕਿਸੇ ਦੀ ਵੀ ਧੀ ਨਾਲ ਸਕੂਲ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਬੱਚੀ ਨਾਲ ਉਹਨਾਂ ਨਾਲ ਹੋਇਆ, ਕਿਸੇ ਵੀ ਬੱਚੀ ਨਾਲ ਹੋ ਸਕਦਾ ਹੈ। ਅਣਮਿੱਥੇ ਲਈ ਧਰਨਾ ਵੀ ਲਾ ਸਕਦੇ ਹਾਂ। ਅਸੀਂ ਇਦੂੰ ਵੱਡਾ ਸੰਘਰਸ਼ ਕਰਾਂਗੇ ਜੇਕਰ ਵਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨੂੰ ਰੱਦ ਨਹੀਂ ਕੀਤਾ ਜਾਂਦਾ।
ਉਹ ਕੁੜੀ ਹੈ ਜਿਹੜੀ, ਉਹ ਕੁੜੀ ਸਭ ਦੀ ਸਾਂਝੀ ਕੁੜੀ ਹੈ। ਇਹ ਤਾਂ ਫਿਰ ਜੇ ਅੱਜ ਇਹਦੇ ਉੱਪਰ ਕੰਮ ਹੋ ਗਿਆ, ਭਾਈ ਵਰਮਾ ਸਿੰਘ ਨੂੰ ਅੰਦਰ ਕਰਤਾ, ਕੱਲ੍ਹ ਨੂੰ ਤਾਂ ਫਿਰ ਕਈ ਬਲਾਤਕਾਰੀ ਉੱਪਰ ਅੱਗੇ ਆ ਜਾਣਗੇ।
ਜੇ ਮਸਲਾ ਨਹੀਂ ਹੱਲ ਹੁੰਦਾ ਵੀ ਧਰਨੇ ਦਾ ਪ੍ਰੋਗਰਾਮ ਰੱਖਿਆ ਜਾਵੇਗਾ। ਉਸ ਧਰਨੇ ਦੇ ਵਿੱਚ ਜਿੰਨੇ ਵੀ ਕੇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਂ-ਬਾਪ ਜਾਂ ਜਿਹੜਾ ਕੋਈ ਇਹਨਾਂ ਮਤਲਬ ਇੱਧਰ ਦਰਦ ਰੱਖਣ ਵਾਲੇ ਨੇ, ਧੀਆਂ ਭੈਣਾਂ ਆਪਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਮਸਲੇ ਨੂੰ ਸਮਝਦੇ ਹੋਏ ਸਾਰਿਆਂ ਦਾ ਹੱਕ ਬਣਦਾ ਉਸ ਧਰਨੇ ਵਿੱਚ ਆਉਣ ਦਾ। ਜਦੋਂ ਵੀ ਉਹ ਸਮਾਂ ਦਿੱਤਾ ਜਾਵੇ, ਬੇਨਤੀ ਹੈ, ਉਦੋਂ ਸਾਰੇ ਬੱਚੇ ਜਿਹੜੇ ਪੜ੍ਹਦੇ ਨੇ ਉੱਥੇ, ਉਹਨਾਂ ਦੇ ਮਾਂ-ਬਾਪ ਜਾਂ ਹੋਰ ਉਰਾਂ ਪਰਾਂ ਜਿਹੜੇ ਵੀ ਸਿੱਖ ਗੁਰਸਿੱਖ ਵੀਰ ਭੈਣ ਭਰਾ ਦੇਖਦੇ ਨੇ, ਤਾਂ ਉਹ ਵੀ ਇਸ ਧਰਨੇ 'ਤੇ ਜ਼ਰੂਰ ਪਹੁੰਚਣ।
ਸੱਤਵੀਂ ਕਲਾਸ ਦੀ ਇੱਕ ਬੱਚੀ ਦੇ ਨਾਲ ਗਲਤ ਹਰਕਤਾਂ ਕਰਨ ਦੇ ਮਾਮਲੇ ਦੇ ਵਿੱਚ ਇੱਕ ਮਾਸਟਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ। ਤਾਂ ਬੱਚੀ ਦੇ ਮਾਪਿਆਂ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਨਾਬਾਲਗ ਬੱਚੀ ਦੀ ਫੋਨ ਤੇ ਗੱਲਬਾਤ ਕਰਵਾਈ ਗਈ। ਜਦ ਇਹ ਮਾਮਲਾ ਸਾਹਮਣੇ ਆਇਆ ਤਾਂ ਕੁਝ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਉਕਤ ਸਕੂਲ ਦੇ ਅੰਦਰ ਦਾਖਲ ਹੋ ਕੇ ਉਕਤ ਮਾਸਟਰ ਦੀ ਕੁੱਟਮਾਰ ਵੀ ਕੀਤੀ, ਜਿਸ ਨਾਲ ਮਾਮਲਾ ਗਰਮਾ ਗਿਆ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਹ ਮਾਮਲਾ ਪਹੁੰਚਿਆ। ਬੱਚੀ ਦੇ ਮਾਪਿਆਂ ਵੱਲੋਂ ਉਕਤ ਅਧਿਆਪਕ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਤੇ ਡੀਐਸਪੀ ਦਿੜਬਾ ਰੁਪਿੰਦਰ ਕੌਰ ਬਾਜਵਾ ਦਾ ਇਹ ਕਹਿਣਾ ਹੈ ਕਿ ਉਕਤ ਅਧਿਆਪਕ ਖਿਲਾਫ ਸਖਤ ਪੋਸਕੋ ਵਰਗੀਆਂ ਧਾਰਾਵਾਂ ਲਾ ਕੇ ਮਾਮਲਾ ਦਰਜ ਕੀਤਾ ਗਿਆ। ਤੇ ਉਧਰ ਹੀ ਮਾਸਟਰ ਦੇ ਬਿਆਨਾਂ ਦੇ ਉੱਪਰ ਵਰਮਾ ਸਿੰਘ ਨਾਮੀ, ਜੋ ਕਿ ਗ੍ਰੰਥੀ ਸਭਾ ਦਾ ਆਗੂ, ਉਸ ਦੇ ਖਿਲਾਫ ਵੀ ਕੁੱਟਮਾਰ ਕਰਨ ਦੇ ਮਾਮਲੇ ਨੂੰ ਲੈ ਕੇ ਕੇਸ ਦਰਜ ਹੋਇਆ। ਦੱਸ ਦਈਏ ਕਿ ਹੁਣ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਡੀਐਸਪੀ ਦਿੜਬਾ ਨੂੰ ਮਿਲੇ ਨੇ ਤੇ ਵਰਮਾ ਸਿੰਘ ਦੇ ਖਿਲਾਫ ਮਾਮਲਾ ਰੱਦ ਕਰਨ ਦੀ ਮੰਗ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ 7 ਦਿਨਾਂ ਦੇ ਅੰਦਰ ਸੁਣਵਾਈ ਨਾ ਹੋਈ ਤਾਂ ਦਿੜਬਾ ਦੇ ਅੰਦਰ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਕੂਲਾਂ ਦੇ ਅੰਦਰ ਸਿੱਖਿਆ ਦੇਣ ਵਾਲੇ ਅਧਿਆਪਕ ਹੀ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਸਲੂਕ ਕਰਨਗੇ ਤਾਂ ਮਾਪੇ ਆਖਰ ਕਿਸ ਤੇ ਭਰੋਸਾ ਕਰਨਗੇ?
ਮੈਡਮ, ਇੱਕ ਪ੍ਰਾਈਵੇਟ ਸਕੂਲ ਦਾ ਕੋਈ ਮੈਟਰ ਆਇਆ ਹੈਗਾ ਜੀ, ਕੋਈ ਟੀਚਰ ਵੱਲੋਂ ਜਿਹੜਾ ਹੈਗਾ ਅਸ਼ਲੀਲ ਹਰਕਤ ਕੀਤੀ ਗਈ ਹੈ, ਕੀ ਮਾਮਲਾ ਦਰਜ ਹੋਇਆ ਜੀ ਉਹਦੇ ਵਿੱਚ? ਔਰ ਜਿਨ੍ਹਾਂ ਵੱਲੋਂ ਇਹ ਜਾ ਕੇ ਉੱਥੇ ਜੀ ਕੁੱਟਮਾਰ ਦਾ ਮਾਮਲਾ ਵੀ ਸਾਹਮਣੇ ਹੋਇਆ, ਕੀ ਇੰਸੀਡੈਂਟ ਹੈ ਜੀ?
ਇਹਦੇ ਜੀ ਕੱਲ੍ਹ ਮਿਤੀ 29/8/25 ਨੂੰ ਸਾਡੇ ਧਿਆਨ 'ਚ ਇੱਕ ਮਸਲਾ ਆਇਆ, ਜਿਹਦੇ 'ਚ ਕੇਸ਼ਵ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦਿੜਬਾ ਵਿਖੇ ਇੱਕ 7th class ਦੀ ਜਿਹੜੀ ਸਟੂਡੈਂਟ ਹੈ, ਇਹਦੇ ਵੱਲੋਂ ਅਲੈਜ ਕੀਤਾ ਗਿਆ ਵੀ ਸਕੂਲ ਦੇ ਕਿਸੇ ਮੇਲ ਟੀਚਰ ਵੱਲੋਂ ਕੋਈ ਗਲਤ ਤਰੀਕੇ ਦੇ ਐਡਵਾਂਸਸ ਜਿਹੜੇ ਨੇ ਬੱਚੀ ਵੱਲ ਕੀਤੇ ਗਏ। ਜਦੋਂ ਹੀ ਇਹ ਮਸਲਾ ਸਾਡੇ ਧਿਆਨ 'ਚ ਆਇਆ ਤਾਂ ਅਸੀਂ ਰੈਲੇਵੈਂਟ ਸੈਕਸ਼ਨਸ ਜਿਹੜੀਆਂ ਨੇ, ਜਿਹਦੇ 'ਚ ਅਸੀਂ ਪੋਕਸੋ ਜਿਹੜਾ ਸੈਕਸ਼ਨ 12 ਦੇ ਨਾਲ ਨਾਲ ਬਾਕੀ ਬੀਐਨਐਸ ਦੀਆਂ ਸੈਕਸ਼ਨਸ ਲਗਾ ਕੇ ਪਰਚਾ ਜਿਹੜਾ ਹੈ ਉਹ ਦਿੱਤਾ, ਉਹ 'ਤੇ ਕਾਰਵਾਈ ਹੋਈ ਹੈ।
ਅਰੈਸਟ ਕੀਤੀ ਗਈ?
ਹਾਂਜੀ, ਇਹਦੇ 'ਚ ਇਸ ਤਰ੍ਹਾਂ ਵੀ ਉਹ ਅਜੇ ਮੈਡੀਕਲ ਟਰੀਟਮੈਂਟ ਦੇ ਅਧੀਨ ਹੈ, ਕਿਉਂਕਿ ਇਹ ਹਾਈਲਾਈਟ ਹੀ ਜਾਂ ਇਸ਼ੂ ਸਰਫੇਸ ਹੀ ਉਦੋਂ ਹੋਇਆ ਜਦੋਂ ਕੁਝ ਬੰਦਿਆਂ ਵੱਲੋਂ, ਜਿਹਦੇ 'ਚ ਇੱਕ ਗ੍ਰੰਥੀ, ਲੋਕਲ ਗ੍ਰੰਥੀ ਬਰਮਾ ਸਿੰਘ ਨੇ ਤੇ ਉਹਨਾਂ ਦੇ ਨਾਲ ਕੋਈ 10-12 ਬੰਦਿਆਂ ਵੱਲੋਂ ਸਕੂਲ ਦੇ ਪ੍ਰੀਮਿਸਿਸ 'ਚ ਵਰਕਿੰਗ ਆਵਰਸ ਦੇ ਵਿੱਚ ਦਿਨ ਦਿਹਾੜੇ ਐਂਟਰ ਹੋ ਕੇ ਉਸ ਟੀਚਰ ਦੀ ਜਿਹੜੀ ਹੈ ਉਹ ਕੁੱਟਮਾਰ ਕੀਤੀ ਗਈ, ਜੋ ਕਿ ਵੀਡੀਓ ਕਾਫੀ ਵਾਇਰਲ ਹੋਈ, ਜਿਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈ ਇਹ ਸਾਡੇ ਧਿਆਨ 'ਚ ਆਇਆ। ਤੇ ਉਹ ਟੀਚਰ ਅਜੇ ਅੰਡਰ ਟਰੀਟਮੈਂਟ ਹੈ, ਉਹ ਹਸਪੀਟਲ 'ਚ ਹੈ ਤੇ ਸਾਡੀ ਨਿਗਰਾਨੀ ਦੇ ਵਿੱਚ ਹੈ ਤੇ ਗਾਰਡ ਦੇ ਵਿੱਚ ਹੈ। ਤੇ ਜਿਹੜੇ ਬੰਦਿਆਂ ਨੇ ਜਾ ਕੇ ਉਸ 'ਤੇ ਇਸ ਤਰ੍ਹਾਂ ਹਮਲਾ ਕੀਤਾ, ਕਿਸੇ ਵੀ ਦੇਖੋ ਪਬਲਿਕ ਅਦਾਰੇ ਦੇ ਜਾ ਕੇ ਇਸ ਤਰ੍ਹਾਂ ਐਂਟਰ ਹੋਣਾ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਸ ਦੇ ਉੱਪਰ ਵੀ ਅਸੀਂ ਜਿਹੜਾ BNS ਦੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਜਿਹੜਾ ਗ੍ਰੰਥੀ ਬਰਮਾ ਸਿੰਘ ਹੈ ਤੇ ਨਾਲ ਉਹਦੇ ਜਿਹੜੇ ਸਾਥੀ ਨੇ, ਇਹਨਾਂ ਤੇ ਪਰਚਾ ਦਿੱਤਾ ਹੈ। ਫਿਲਹਾਲ ਜਿਹੜੀ ਅਕਿਊਜ਼ਡ ਬਰਮਾ ਸਿੰਘ ਹੈ, ਇਹਨਾਂ ਦੀ ਅਰੈਸਟ ਜਿਹੜੀ ਪੈ ਚੁੱਕੀ ਹੈ, ਇਹ ਜੁਡੀਸ਼ੀਅਲ ਕਸਟਡੀ 'ਚ ਨੇ ਤੇ ਬਾਕੀ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਵੀ ਨਾਲ ਨਾਲ ਅਸੀਂ ਜਿਹੜੀ ਹੈ ਉਹ ਅਰੈਸਟ ਪਾ ਦਿਆਂਗੇ।
ਇਹਨਾਂ ਦੀ ਧਾਰਾਵਾਂ ਨੂੰ ਲੈ ਕੇ ਜਿਹੜਾ ਕੁਛ ਇਹਨਾਂ ਦੇ ਜਥੇਬੰਦੀਆਂ ਦੇ ਆਗੂ ਅੱਜ ਤੁਹਾਨੂੰ ਵੀ ਮਿਲ ਕੇ ਗਏ ਹੈਗੇ ਨੇ ਜੀ, ਕੋਈ ਪ੍ਰੋਟੈਸਟ ਕਰਨ ਦੀ ਗੱਲ ਆਖ ਰਹੇ ਸੀਗੇ, ਕੀ ਤੁਹਾਨੂੰ ਮਿਲ ਕੇ ਗਏ ਨੇ?
ਦੇਖੋ ਜੀ, ਸਾਡੇ ਕੋਲ ਆਏ ਨੇ ਇੱਕ ਤਾਂ ਜਿਹੜੇ ਵਾਰਿਸ ਪੰਜਾਬ ਦੇ ਜਥੇਬੰਦੀ ਉਹਦਾ, ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦੇ ਨਾਲ ਨਾਲ ਸਕੂਲ ਦੀ ਮੈਨੇਜਮੈਂਟ, ਵਿਕਟਿਮ ਦੀ ਫੈਮਿਲੀ, ਸਾਰੇ ਸਾਨੂੰ ਆ ਕੇ ਮਿਲ ਕੇ ਗਏ ਨੇ। ਇਹਨਾਂ ਦਾ ਕੰਸਰਨ ਸਭ ਤੋਂ ਪਹਿਲਾਂ ਤਾਂ ਇਹੀ ਸੀ ਵੀ ਜਿਹੜੀ ਕਾਰਵਾਈ ਹੈ, ਜੋ ਢੁਕਵੀਂ ਕਾਰਵਾਈ ਬਣਦੀ ਟੀਚਰ ਤੇ ਉਹ ਹੋਵੇ, ਜੋ ਅਸੀਂ ਕਰ ਦਿੱਤੀ ਹੈ, ਬਹੁਤ ਟਾਈਮਲੀ ਕੀਤੀ ਹੈ। ਦੂਸਰਾ ਇਹ ਸੀ ਵੀ ਇਹ ਸੈਕਸ਼ਨਸ ਨੂੰ ਲੈ ਕੇ ਇਹਨਾਂ ਨੂੰ ਹੈ ਵੀ ਸੈਕਸ਼ਨਸ ਵੱਡੇ ਲੱਗੇ ਹੋਏ ਨੇ। ਦੇਖੋ, ਅੱਜ law and order issue control ਦੇ ਵਿੱਚ ਹੈ ਤਾਂ ਇਹ ਸੈਕਸ਼ਨਸ ਆਪਾਂ ਨੂੰ ਵੱਡੇ ਲੱਗ ਰਹੇ ਨੇ, ਪਰ ਇਨ ਕੇਸ ਇੱਕ ਪੋਸੀਬਿਲਿਟੀ ਮੰਨ ਕੇ ਚੱਲੀਏ ਵੀ ਇੱਕ ਵੀ ਕੋਈ ਬਲੰਟ ਜਾਂ ਸ਼ਾਰਪ ਇੰਜਰੀ ਉਸ ਮਾਸਟਰ ਦੇ ਵੱਜ ਜਾਂਦੀ ਤੇ ਕੋਈ ਕੇਸ ਬਹੁਤ ਗ੍ਰੀਵੀਅਸ ਇਹ ਬਣ ਜਾਂਦਾ, ਠੀਕ ਹੈ, ਉਦੋਂ ਇਹ ਸੈਕਸ਼ਨਸ ਤੋਂ ਸ਼ਾਇਦ ਵੱਡੀਆਂ ਧਾਰਾਵਾਂ ਸਾਨੂੰ ਕਿਤੇ ਲਾਣੀਆਂ ਪੈ ਜਾਂਦੀਆਂ। ਤਾਂ ਲਾਅ ਐਂਡ ਆਰਡਰ ਸਥਿਤੀ ਨੂੰ ਦੇਖਦੇ ਹੋਏ ਤੇ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਵੀ ਕੋਈ ਵੀ ਬੰਦਾ ਅੱਗੇ ਤੋਂ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਵੇ, ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਇਹ ਸੈਕਸ਼ਨਸ ਜਿਹੜੀਆਂ ਨੇ ਉਹ ਐਡ ਕਰਨੀਆਂ ਪਈਆਂ।
ਜਿਹੜਾ ਬਰਮਾ ਸਿੰਘ ਤੇ ਮਾਮਲਾ ਦਰਜ ਹੋਇਆ ਜੀ, ਇਹ ਕਿਹਨਾਂ ਦੇ ਬਿਆਨਾਂ ਦੇ ਆਧਾਰ ਤੇ ਹੋਇਆ?
ਇਹ ਜੀ ਮਾਸਟਰ ਦੇ ਬਿਆਨਾਂ ਦੇ ਆਧਾਰ ਤੇ ਹੋਇਆ, ਕਿਉਂਕਿ ਉਹਦੀ ਹੀ ਕੁੱਟਮਾਰ ਹੋਈ ਹੈ ਤੇ ਮਾਸਟਰ ਨੂੰ ਜਦੋਂ ਡਾਕਟਰ ਨੇ ਫਿਟ ਫॉर ਸਟੇਟਮੈਂਟ ਲਿਖਿਆ ਤਾਂ ਅਸੀਂ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਪਰਚਾ ਕੀਤਾ।
ਮੈਡਮ, ਜਿੱਦਾਂ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਬੰਦ ਕੀਤੇ ਹੋਏ ਹੈਗੇ ਨੇ ਜੀ, ਕੀ ਲੱਗਦਾ ਉਸ ਦੀ ਵੀ ਜਾਂਚ ਹੋ ਰਹੀ ਹੈ ਕਿ ਸਕੂਲ ਖੁੱਲ੍ਹਾ ਸੀਗਾ, ਕੀ ਕਾਰਨ ਸੀ ਸਕੂਲ ਖੁੱਲ੍ਹਣ ਦੇ?
ਦੇਖੋ ਜੀ, ਇਹ ਚੀਜ਼ ਅਸੀਂ ਵੈਰੀਫਾਈ ਕਰ ਲਾਂਗੇ। ਅਸੀਂ ਅਜੇ ਇਹਨਾਂ ਪਰਚਿਆਂ ਦੇ ਇਨਵੈਸਟੀਗੇਸ਼ਨ ਦੇ ਵਿੱਚ ਹੀ ਲੱਗੇ ਹੋਏ ਹਾਂ। ਇਹ ਚੀਜ਼ ਵੀ ਅਸੀਂ ਆਫਟਰ ਦਿਸ ਜਿਹੜੀ ਹੈ ਉਹ ਵੈਰੀਫਾਈ ਕਰ ਲਵਾਂਗੇ।
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਵੱਲੋਂ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਸਿੰਘ ਲਸੋਈ, ਅਬਜ਼ਰਵਰ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦਾ ਅਬਜ਼ਰਵਰ ਹਾਂ, ਜ਼ਿਲ੍ਹਾ ਸੰਗਰੂਰ ਦਾ।
ਜੀ, ਜੋ ਇਹ ਬਰਮਾ ਸਿੰਘ ਜੀ ਵਾਲਾ ਮੈਟਰ ਹੈਗਾ ਜੀ, ਕੀ ਮੈਟਰ ਹੈ ਜੀ, ਅੱਜ ਇਕੱਠੇ ਹੋਏ ਹੋ ਤੁਸੀਂ, ਕੀ ਤੁਹਾਡਾ ਅੱਜ ਫੈਸਲਾ ਹੈਗਾ?
ਹਾਂਜੀ। ਹਾਂਜੀ, ਦੇਖੋ, ਬਰਮਾ ਸਿੰਘ ਜੀ ਦਾ ਜਿਹੜਾ ਫੈਸਲਾ, ਜਿਹੜਾ ਇਹ ਗੱਲਬਾਤ ਹੋਈ ਆ, ਇੱਕ ਬੱਚੀ ਸੀ ਜਿਹੜੀ ਕੇਸ਼ਵ ਸਕੂਲ ਦੇ ਵਿੱਚ ਪੜ੍ਹਦੀ ਸੀਗੀ, ਉੱਥੇ ਦਾ ਟੀਚਰ ਹੈ ਜਿਹੜਾ ਸੁਧੀਰ ਸਿੰਘ ਨਾਮ ਦਾ, ਉਹਨੇ ਬੱਚੀ ਨਾਲ ਕੋਈ ਅਸ਼ਲੀਲ ਹਰਕਤਾਂ ਕਰੀਆਂ ਨੇ।
ਕਾਫੀ ਦਿਨ ਚੱਲਦਾ ਰਿਹਾ ਉਹਨਾਂ ਦਾ ਪ੍ਰੋਗਰਾਮ। ਬੱਚੀ ਨੇ ਡਰਦੀ ਨੇ ਨਾ ਘਰੇ ਦੱਸਿਆ ਤੇ ਘਰਦਿਆਂ ਨੂੰ ਜਦ ਪਤਾ ਲੱਗਿਆ, ਉਹਨਾਂ ਨੇ ਵੀ ਬਾਹਰ ਗੱਲ ਕੱਢੀ ਨਹੀਂ, ਕਿਉਂਕਿ ਹਰ ਬੰਦਾ, ਹਰ ਪਰਿਵਾਰ ਸੋਚਦਾ ਵੀ ਮੇਰੀ ਜਿਹੜੀ ਧੀ ਭੈਣ ਦੀ ਇੱਜ਼ਤ ਆ ਜਿਹੜੀ, ਉਹ 13-14 ਸਾਲ ਦੀ ਬੱਚੀ ਆ, ਵੀ ਚਲੋ ਜੇ ਇਸ ਤਰ੍ਹਾਂ ਹੀ ਮਸਲਾ ਹੱਲ ਹੋ ਜਾਵੇ। ਪਰ ਉਹ ਮਸਲਾ ਹੱਲ ਨਹੀਂ ਹੋਇਆ ਤੇ ਮਾਸਟਰ ਦਾ ਜੀ ਦਾ ਜਿਹੜਾ ਹੌਸਲਾ ਸੀ ਉਹ ਥੋੜ੍ਹਾ ਹੋਰ ਵੱਧਦਾ ਗਿਆ। ਉਹ ਫਿਰ ਉਹਨੂੰ ਹੋਰ ਅਸ਼ਲੀਲ ਵੀਡੀਓ ਵੀ ਭੇਜਦਾ ਰਿਹਾ ਕੁਝ ਤੇ ਗਲਤ ਮੈਸੇਜ ਕਰਦਾ ਰਿਹਾ। ਤੇ ਜਦੋਂ ਫਿਰ ਘਰੇ ਉਹਨਾਂ ਨੇ ਗੱਲਬਾਤ ਹੋਈ, ਬੱਚੀ ਨੇ ਦੱਸਿਆ ਘਰੇ ਆਪਦੇ ਮਾਂ-ਬਾਪ ਨੂੰ, ਤਾਂ ਉਹਦਾ ਜਿਹੜਾ ਬਾਪ ਆ ਕੁੜੀ ਦਾ USA ਵਿੱਚ ਰਹਿੰਦਾ ਤੇ ਉਹਦੇ ਆਪਦੇ ਡੈਡੀ ਨਾਲ ਗੱਲ ਕੀਤੀ, ਉਹਦੀ ਮਦਰ ਨੇ ਆਪਦੇ ਹਸਬੈਂਡ ਨਾਲ ਕਰੀ ਗੱਲ ਵੀ ਐਂ ਕਰਕੇ ਇਸ ਤਰ੍ਹਾਂ ਗੱਲ ਹੋ ਗਈ। ਤੇ ਉਹਦੇ ਫਿਰ USA ਤੋਂ ਡੈਡੀ ਨੇ ਮਹਿਰੋਂ ਨਾਲ ਗੱਲ ਕੀਤੀ, ਜਿਹੜਾ ਜਥੇਦਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹਦੇ ਨਾਲ ਗੱਲ ਕੀਤੀ ਤੇ ਉਹਨੇ ਵੀਡੀਓ ਪਾਤੀ, ਵੀਡੀਓ ਪਾਤੀ, ਉਹ ਵੀਡੀਓ ਵਾਇਰਲ ਆ ਗਈ ਤੇ ਵਾਇਰਲ ਹੋ ਗਈ ਤੇ ਉਹ ਸਾਡੇ ਜਿਹੜੇ ਵਰਮਾ ਸਿੰਘ ਖਾਲਸਾ ਨੇ, ਉਹ ਗ੍ਰੰਥੀ ਸਿੰਘ ਨੇ, ਯੋਧੇ ਬੰਦੇ ਨੇ ਬਹੁਤ। ਦੇਖੋ ਇਹ ਉਹਨਾਂ ਨੇ ਮਤਲਬ ਤੁਰੰਤ ਐਕਸ਼ਨ ਲਿਆ ਤੇ ਪੁਲਿਸ ਨੂੰ ਵੀ ਇਨਫੋਰਮ ਮਤਲਬ ਦੱਸਿਆ ਉਹਨਾਂ ਨੇ ਤੇ ਵੀ ਐਂ ਕਰਕੇ ਇਸ ਤਰ੍ਹਾਂ ਗੱਲ ਆ। ਤੇ ਉਹ ਬੰਦਾ ਉਹਨਾਂ ਨੇ ਮਾਸਟਰ ਗੁੱਸੇ 'ਚ ਕੁੱਟਿਆ, ਥੱਪੜ ਪਰੇਡ ਕੀਤੀ ਉਹਦੀ ਮਾੜੀ ਮੋਟੀ, ਤੇ ਫਿਰ ਇਹਨੇ SHO ਨੂੰ ਬੁਲਾ ਲਿਆ ਆਪਣੇ ਪੁਲਿਸ ਨੂੰ, ਤੇ ਪੁਲਿਸ ਨੇ ਫੜ ਕੇ ਉਹਨੂੰ ਫੜਨ ਦੀ ਬਜਾਏ ਮਤਲਬ ਵਰਮਾ ਸਿੰਘ ਨੂੰ ਫੜ ਕੇ ਲੈ ਆਏ ਤੇ ਉਹਦੇ ਤੇ 307 ਦੀ ਧਾਰਾ, ਪਤਾ ਨਹੀਂ ਕੀ ਧਾਰਾ ਲਾਈਆਂ ਨੇ, ਤੇ 452 ਵੀ ਲਾਤੀ। ਤੇ FIR ਦੀ ਕਾਪੀ ਅਜੇ ਲੈਣੀ ਆ ਅਸੀਂ।
FIR ਦੀ ਕਾਪੀ ਮਿਲ
ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਆ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ ਸਾਡੀ। ਉਹਨਾਂ ਨੇ ਕਿਹਾ ਵੀ ਚਲੋ ਥਾਣੇ ਚੋਂ ਮਤਲਬ ਤੁਸੀਂ ਲੈ ਲਓ ਕਾਪੀਆਂ। ਤੇ ਅਸੀਂ ਹੁਣ ਡਿਪਟੀ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਨੇ ਵੀ ਤੁਸੀਂ ਇਨਕੁਆਇਰੀ ਲਾਓ, ਤੇ ਅਸੀਂ ਉਹਦੇ ਤੇ ਧਾਰਾਂ ਜਿਹੜੀਆਂ ਹੈਗੀਆਂ ਨੇ ਉਹ ਲਾ ਦਿੱਤੀਆਂ ਨੇ ਮਾਸਟਰ ਜੀ ਤੇ, ਤੇ ਵਰਮਾ ਸਿੰਘ ਜਿਹੜਾ ਖਾਲਸਾ ਵੀ ਇਹਦੀ ਤੁਸੀਂ ਇਨਕੁਆਇਰੀ ਲਵਾ ਦਿਓ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਡਿਪਟੀ ਸਾਹਿਬ ਨੂੰ ਵੀ ਜੋ ਉਹਨਾਂ ਨੇ ਕੁੱਟ ਕੁਟਾਪਾ ਕਰਿਆ, ਜਿੰਨਾ ਕੁ ਕਰਿਆ, ਉਹਦੇ ਕੁੱਟ ਕੁਟਾਪੇ ਦੀ ਕੀ 751 ਧਾਰਾ ਹੁੰਦੀ ਆ, ਵੀ 751 ਲਾ ਦਿਓ ਤੇ ਜਿਹੋ ਜਿਹਾ ਉਹਨਾਂ ਨੇ ਕੰਮ ਕਰਿਆ।
ਜੋ ਵਰਮਾ ਸਿੰਘ ਤੇ ਪਰਚਾ ਦਰਜ ਹੋਇਆ ਜੀ, ਦੱਸ ਰਹੇ ਹੋਗੇ, ਕਿਹਨਾਂ ਵੱਲੋਂ ਕਰਵਾਇਆ ਗਿਆ?
ਹਾਂਜੀ। ਹਾਂਜੀ। ਤੇ ਉਹ ਪਰ ਇਹਨਾਂ ਵੱਲੋਂ, ਸਕੂਲ ਵਾਲਿਆਂ ਵੱਲੋਂ ਜੀ।
ਸਕੂਲ ਸਟਾਫ।
ਹਾਂ, ਸਕੂਲ ਵਾਲਿਆਂ ਵੱਲੋਂ ਕਰਵਾਇਆ ਗਿਆ, ਕੇਸ਼ਵ ਸਕੂਲ ਵੱਲੋਂ ਕਰਵਾਇਆ ਗਿਆ।
ਜੋ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲਬਾਤ ਹੋਈ, ਉਹ ਬੱਚੇ ਨਾਲ ਵੀ ਗੱਲਬਾਤ ਹੋਈ ਹੈਗੀ ਜੀ ਫੋਨ ਤੇ?
ਦੇਖੋ, ਬੱਚੇ ਨੇ ਕਰਵਾਈ ਆ ਪਰਿਵਾਰ ਨੇ। ਹਾਂਜੀ ਹਾਂਜੀ। ਦੇਖੋ, ਜੇ ਗੱਲ ਆ ਅੰਮ੍ਰਿਤਪਾਲ ਮਹਿਰੋਂ ਦੀ, ਅੰਮ੍ਰਿਤਪਾਲ ਮਹਿਰੋਂ ਬੱਚਿਆਂ ਨੂੰ, ਆਮ ਪਰਿਵਾਰਾਂ ਨੂੰ ਪਤਾ ਵੀ ਇਹ ਕਿਸੇ ਵੀ ਕੁੜੀ ਦਾ ਧੱਕਾ ਹੋ ਜਾਵੇ, ਚਾਹੇ ਉਹ ਦਿੱਲੀ ਤੱਕ ਆ, ਉਹ ਜਾ ਕੇ ਆਇਆ। ਜੇ ਉਹਨਾਂ ਨੂੰ ਆਸ ਹੋਈ ਅੰਮ੍ਰਿਤਪਾਲ ਤੇ, ਤਾਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਫੋਨ ਕੀਤਾ ਤੇ ਉਹਨੇ ਅੰਮ੍ਰਿਤਪਾਲ ਨੇ ਵੀ ਜੇ ਕੋਈ ਵੀਡੀਓ ਪਾਈ ਆ ਤਾਂ ਉਹਨੇ ਇਹ ਤਾਂ ਨਹੀਂ ਪਾਈ ਵੀ ਤੁਸੀਂ ਇੱਥੇ ਡਾਕਾ ਮਾਰ ਲਓ, ਇੱਥੇ ਤੁਸੀਂ ਆਹ ਕੋਈ ਗਲਤ ਕੰਮ ਕਰ ਦਿਓ। ਉਹਨੇ ਇਹੀ ਗੱਲ ਕਹੀ ਆ ਵੀ ਇਨਸਾਫ ਮਿਲਣਾ ਚਾਹੀਦਾ। ਅੰਮ੍ਰਿਤਪਾਲ ਨੇ ਵੀ ਕੋਈ ਗਲਤ ਗੱਲ ਤਾਂ ਕਰੀ ਨਹੀਂ ਹੈਗੀ।
ਜਿਸ ਧਾਰਾਵਾਂ ਤੁਸੀਂ ਦੱਸ ਰਹੇ ਹੋ ਕਿ ਲੱਗੀਆਂ ਹੈਗੀਆਂ, ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਧਾਰਾਵਾਂ ਬਣਦਾ ਹੈਗਾ ਕੇਸ ਦੇ ਵਿੱਚ?
ਤੇ ਉਹਨਾਂ ਨਾਲ ਹਾਂਜੀ। ਬਿਲਕੁਲ ਜੀ, ਗਲਤ ਗਲਤ ਗੱਲ ਆ। ਦੇਖੋ, ਕਿਸੇ ਦੀ ਧੀ ਭੈਣ ਦੇ ਨਾਲ ਇਹ ਗੱਲ ਹੋ ਜਵੇ, ਹਰ ਬੰਦਾ ਖੂਨ ਖੌਲ ਜਾਂਦਾ ਵੀ ਇਹ 14 ਸਾਲ ਦੀ, 13 ਸਾਲ ਦੀ ਬੱਚੀ ਦੇ ਨਾਲ ਮਾਸਟਰ ਟੀਚਰ ਦਾ ਤਾਂ ਕੰਮ ਹੀ ਬਹੁਤ ਵੱਡਾ ਹੁੰਦਾ, ਉਹਦਾ ਰੁਤਬਾ ਬਹੁਤ ਵੱਡਾ ਟੀਚਰ ਦਾ। ਟੀਚਰ ਨੂੰ ਤਾਂ ਹਰ ਬੱਚਾ ਆਪਦੇ ਬੱਚਿਆਂ ਤੋਂ ਵੱਧ ਪਿਆਰਾ ਹੁੰਦਾ। ਟੀਚਰ ਨੂੰ ਆਪਾਂ ਆਪਣੇ ਬੱਚੇ ਪੜ੍ਹਦੇ ਨੇ, ਬੱਚੀਆਂ ਪੜ੍ਹਦੀਆਂ ਨੇ, ਟਿਊਸ਼ਨ ਜਾਂਦੀਆਂ ਨੇ, ਉਹ ਇਕੱਲੇ ਟੀਚਰ ਕੋਲੇ ਆਪਣੀਆਂ ਬੱਚੀਆਂ ਜਾਂਦੀਆਂ ਨੇ। ਇਹ ਤਾਂ ਫਿਰ ਮਤਲਬ ਜਿਹੜੇ ਮਰਜ਼ੀ ਟੀਚਰ ਆਪਦੀ ਬੱਚੀ ਨਾਲ ਕਿਸੇ ਨਾਲ ਗਲਤ ਕੰਮ ਕਰ ਸਕਦਾ।
ਜੋ ਅੱਜ ਤੁਸੀਂ ਇਕੱਠੇ ਹੋਏ ਹੋ, ਜਥੇਬੰਦੀਆਂ ਦੇ ਕੁਝ ਆਗੂ ਇਕੱਠੇ ਹੋਏ ਹੋ, ਅੱਜ ਤੁਸੀਂ ਕੀ ਫੈਸਲਾ ਲਿਆ?
ਹਾਂਜੀ,
ਹੁਣ ਅੱਗੇ ਦਾ ਸੰਘਰਸ਼ ਤੁਹਾਡਾ ਕੀ ਹੈਗਾ, ਕੀ ਮੰਗ ਹੈ ਤੁਹਾਡੀ?
ਦੇਖੋ, ਸਾਡਾ ਹੁਣ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਹੋਈ ਆ, ਸਾਰੀ ਸੰਗਤ ਦਾ ਹੋਈ ਆ ਅੰਦਰ। ਉਹਨਾਂ ਨੇ ਕਿਹਾ ਵੀ ਇਨਕੁਆਰੀ ਲਾਓ, ਵੀ ਜਿਹੜੀਆਂ ਧਾਰਾਂ ਲੱਗੀਆਂ ਨੇ ਐਸਐਸਪੀ ਸਾਹਿਬ ਦੇ ਇਨਕੁਆਰੀ ਲਾਓ, ਵੀ ਅਸੀਂ ਜਿਹੜੀਆਂ ਉਹਦੀਆਂ ਧਾਰਾਂ ਨੇ ਉਹ ਉਹਦੀਆਂ ਧਾਰਾਂ ਤੋੜ ਦਾਂਗੇ। ਜੋ ਜੈਨੂਇਨ ਧਾਰਾਂ ਨੇ ਲੱਗਦੀਆਂ, 751 ਲੱਗਦੀ ਆ ਤੇ ਕੁੱਟਮਾਰ ਦੀ 751 ਹੀ ਹੁੰਦੀ ਆ, ਤੇ ਉਹ ਧਾਰਾਂ ਉਹਦੀਆਂ ਲੱਗ ਜਾਣਗੀਆਂ। ਬਾਕੀ ਧਾਰਾਂ ਜਿਹੜੀਆਂ ਨਜਾਇਜ਼ ਲੱਗੀਆਂ ਹੋਈਆਂ ਨੇ, 307 ਨਹੀਂ ਬਣਦੀ, 452 ਨਹੀਂ ਬਣਦੀ, ਤੇ ਉਹ ਅਸੀਂ ਧਾਰਾਂ ਤੋੜ ਦਾਂਗੇ। ਹੁਣ ਦੇਖੋ, ਅਸੀਂ ਤਾਂ ਵਾਰਸ ਪੰਜਾਬ ਵੱਲੋਂ ਆਏ ਹਾਂ ਤੇ ਅੱਜ ਬਾਪੂ ਤਰਸੇਮ ਸਿੰਘ ਜੀ ਨੇ ਵੀ ਆਉਣਾ ਸੀਗਾ, ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਉਹਨਾਂ ਨੇ ਵੀ ਆਉਣਾ ਸੀ।
ਕਿੰਨੇ ਸਮੇਂ ਦੇ
ਅੱਜ ਹੜ੍ਹਾਂ ਕਾਰਨ ਉਹ ਕਿਤੇ ਬਿਜੀ ਨੇ, ਕਿਉਂਕਿ ਟਾਈਮ ਐਟ ਏ ਟਾਈਮ ਰੱਖਿਆ ਗਿਆ ਸਾਨੂੰ ਵੀ 10:30 11 ਵਜੇ ਰਾਤ ਪਤਾ ਲੱਗਿਆ।
ਇਹ ਧਾਰਾਵਾਂ ਤੋੜਨ ਵਾਸਤੇ ਕਿੰਨੇ ਦਿਨ ਦਾ ਸਮਾਂ ਦਿੱਤਾ ਤੁਹਾਨੂੰ ਜੀ ਉਹਨਾਂ ਨੇ?
ਗੁਰਮਤਿ ਗ੍ਰੰਥੀ ਸਭਾ ਵੀ ਆਈ ਹੈ ਨਾਲ।
ਦੇਖੋ, ਅਸੀਂ ਅਜੇ ਡਿਪਟੀ ਸਾਹਿਬ ਨੂੰ ਹੁਣ ਮਿਲਣ ਜਾ ਰਹੇ ਹਾਂ, ਪੰਜ ਸਿੰਘ ਤੇ ਨਾਲ ਉਹਦੇ ਭਰਾ ਨੇ, ਤੇ ਅਸੀਂ ਉਹਨਾਂ ਨੂੰ ਇੱਕ ਹਫ਼ਤਾ ਦੇਵਾਂਗੇ ਜੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਨਕੁਆਇਰੀ ਲਾ ਦਾਂਗੇ ਸੋਮਵਾਰ ਨੂੰ। ਅਗਰ ਉਹ ਹਫ਼ਤੇ ਦੇ ਵਿੱਚ ਸਾਨੂੰ ਰਿਜ਼ਲਟ ਪੋਜ਼ੀਟਿਵ ਆਉਂਦਾ, ਪ੍ਰਸ਼ਾਸਨ ਵੱਲੋਂ ਜੋ ਪ੍ਰਸ਼ਾਸਨ ਕਹਿ ਰਿਹਾ ਉਹ ਸਾਨੂੰ ਰਿਜ਼ਲਟ ਪੋਜ਼ੀਟਿਵ ਆ ਗਿਆ, ਅਸੀਂ ਉਹਦੇ ਵਿੱਚ ਐਗਰੀ ਹੋ ਜਾਵਾਂਗੇ। ਅਗਰ ਨਾ ਪੋਜ਼ੀਟਿਵ ਰਿਜ਼ਲਟ ਆਇਆ ਤਾਂ ਜਿਹੜਾ ਆਉਣ ਵਾਲਾ ਸੋਮਵਾਰ ਹੋਊਗਾ ਤਾਂ ਸਾਡੀਆਂ ਪੂਰੀਆਂ ਜਥੇਬੰਦੀਆਂ ਉਹ ਇੱਥੇ ਧਰਨਾ ਵੀ ਲਾਊਗਾ, ਹੋ ਸਕਦਾ ਸਾਨੂੰ ਰੋਡ ਜਾਮ ਕਰਨਾ ਪੈ ਜਾਵੇ।
ਕੋਈ ਜਗ੍ਹਾ ਨਿਸ਼ਚਿਤ ਕੀਤੀ ਜੀ ਧਰਨੇ ਦੀ?
ਅਜੇ ਕੋਈ ਜਗ੍ਹਾ ਨਿਸ਼ਚਿਤ ਨਹੀਂ ਕੀਤੀ, ਜੋ ਸੰਗਤ ਨਾਲ ਸਲਾਹ ਕਰਕੇ ਉਹ ਅਸੀਂ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹ ਧਰਨਾ ਲੱਗੂਗਾ। ਸਾਨੂੰ ਜਿੱਥੇ ਵੀ ਧਰਨਾ ਲਾਉਣਾ ਪੈ ਗਿਆ ਉੱਥੇ ਧਰਨਾ ਲਾਵਾਂਗੇ।
ਬਾਕੀ ਅਸੀਂ ਬੱਗਾ ਸਿੰਘ ਹੈ ਜੀ, ਭਰਾ ਲੱਗਦੇ ਆ ਛੋਟੇ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ? ਵਰਮਾ ਸਿੰਘ ਦੇ ਕੀ ਲੱਗਦਾ? ਹਾਂਜੀ, ਕੀ ਮੈਟਰ ਹੈ ਜੀ ਇਹ?
ਤੇ ਇਹ ਮੈਟਰ ਆਪਣੇ ਭਾਈ ਸਾਹਿਬ ਨੇ ਦੱਸਿਆ ਹੀ ਹੈ।
ਕੀ ਅੱਜ ਫੈਸਲਾ ਹੋਇਆ?
ਤੇ ਜਿਹੜਾ ਮਸਲਾ ਚੱਲ ਰਿਹਾ ਆਪਣੇ ਕੇਸ ਪਬਲਿਕ ਸਕੂਲ ਦਿੜਬਾ ਵਿਖੇ, ਉਹ ਇੱਕ ਬੱਚੀ ਨਾਲ ਮਾਸਟਰ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ। ਉਸ ਦੇ ਸੰਬੰਧ ਵਿੱਚ ਮਤਲਬ ਜਿਹੜੇ ਨਾ ਬਣਦੀਆਂ ਧਾਰਾਂ ਭਾਈ ਵਰਮਾ ਸਿੰਘ ਜਨਾਲ ਤੇ ਲਾਈਆਂ ਗਈਆਂ ਨੇ, ਸਾਡੇ ਵੱਡੇ ਭਰਾ ਤੇ, ਮਤਲਬ ਇਰਾਦਾ ਕਤਲ ਦਾ ਜਿਹੜਾ ਦੱਸਿਆ ਗਿਆ ਭਾਈ ਸਾਹਿਬ ਨੇ, ਉਹ ਨਹੀਂ ਬਣਦੀਆਂ ਸਨ। ਤੇ ਹੁਣ ਜਿਹੜਾ ਭਾਈ ਸਾਹਿਬ ਨੇ ਦੱਸਿਆ ਵੀ ਹਫ਼ਤੇ ਦਾ ਟਾਈਮ ਦੇਵਾਂਗੇ, ਜੇ ਮਸਲਾ ਨਹੀਂ ਹੱਲ ਹੁੰਦਾ ਵੀ ਧਰਨੇ ਦਾ ਪ੍ਰੋਗਰਾਮ ਰੱਖਿਆ ਜਾਵੇਗਾ। ਉਸ ਧਰਨੇ ਦੇ ਵਿੱਚ ਜਿੰਨੇ ਵੀ ਕੇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਮਾਂ-ਬਾਪ ਜਾਂ ਜਿਹੜਾ ਕੋਈ ਇਹਨਾਂ ਮਤਲਬ ਇੱਧਰ ਦਰਦ ਰੱਖਣ ਵਾਲੇ ਨੇ, ਧੀਆਂ ਭੈਣਾਂ ਆਪਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਸ ਮਸਲੇ ਨੂੰ ਸਮਝਦੇ ਹੋਏ ਸਾਰਿਆਂ ਦਾ ਹੱਕ ਬਣਦਾ ਉਸ ਧਰਨੇ ਵਿੱਚ ਆਉਣ ਦਾ। ਜਦੋਂ ਵੀ ਉਹ ਸਮਾਂ ਦਿੱਤਾ ਜਾਵੇ, ਬੇਨਤੀ ਹੈ ਉਦੋਂ ਸਾਰੇ ਬੱਚੇ ਜਿਹੜੇ ਪੜ੍ਹਦੇ ਨੇ ਉੱਥੇ, ਉਹਨਾਂ ਦੇ ਮਾਂ-ਬਾਪ ਜਾਂ ਹੋਰ ਉਰੇ ਪਰਾਂ ਜਿਹੜੇ ਵੀ ਸਿੱਖ ਗੁਰਸਿੱਖ ਵੀਰ ਭੈਣ ਭਰਾ ਦੇਖਦੇ ਨੇ, ਤਾਂ ਉਹ ਵੀ ਇਸ ਧਰਨੇ 'ਤੇ ਜ਼ਰੂਰ ਪਹੁੰਚਣ ਤਾਂ ਜੋ ਕੋਈ ਇਨਸਾਫ ਮਿਲ ਸਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਗਤਾਰ ਸਿੰਘ ਗੁੱਜਰਾਂ, ਗੁਰਮਤਿ ਗ੍ਰੰਥੀ ਸਭਾ ਦਿੜਬਾ ਹਲਕੇ ਤੋਂ ਗ੍ਰੰਥੀ ਸਭਾ ਦੇ ਪ੍ਰਧਾਨ ਹੈ ਜੀ।
ਸੋ
ਵਰਮਾ ਸਿੰਘ ਜੀ ਦੇ ਤੁਸੀਂ ਹੱਕ ਦੇ ਵਿੱਚ ਆਏ ਹੋਗੇ, ਕੀ ਫੈਸਲਾ ਲਿਆ?
ਵਰਮਾ ਸਿੰਘ ਸਾਡੇ ਗ੍ਰੰਥੀ ਸਭਾ ਦੇ ਮੈਂਬਰ ਨੇ ਜੀ, ਪ੍ਰਮੁੱਖ ਮੈਂਬਰ ਨੇ, ਤੇ ਵਰਮਾ ਸਿੰਘ ਨੇ ਜੋ ਇਹ ਫੈਸਲਾ ਲਿਆ, ਉਹਨਾਂ ਲਈ ਜੋ ਕਾਲ ਆਈ ਆ, ਜੋ ਵਿਚਾਰਾਂ ਇੱਥੇ ਕੀਤੀਆਂ ਗਈਆਂ ਨੇ ਸਿੰਘਾਂ ਵੱਲੋਂ, ਤੇ ਉਹ ਤੇ ਕਾਰਜ ਕੀਤਾ ਵਰਮਾ ਸਿੰਘ ਨੇ। ਵਰਮਾ ਸਿੰਘ ਨੇ ਹੀ ਪੁਲਿਸ ਨੂੰ ਇਨਫੋਰਮ ਕੀਤਾ ਵੀ ਇਸ ਤਰ੍ਹਾਂ ਕਰਕੇ ਵੀ ਇੱਥੇ ਆਹ ਘਟਨਾ ਹੋਈ ਹੈ, ਤੇ ਪੁਲਿਸ ਨੇ ਉਲਟਾ ਵਰਮਾ ਸਿੰਘ ਨੂੰ, ਸਾਡੇ ਗ੍ਰੰਥੀ ਸਿੰਘ ਨੂੰ ਹੀ ਟਾਰਗੇਟ ਕੀਤਾ, ਉਹਨਾਂ ਨੂੰ ਚੱਕਿਆ, ਚੱਕ ਕੇ ਉਹਨਾਂ ਤੇ ਉਹ ਧਾਰਾਵਾਂ ਲਾਈਆਂ ਜਿਹੜੀਆਂ ਯੋਗ ਨਹੀਂ ਸੀ। ਠੀਕ ਹੈ, ਥੱਪੜ ਮਾਰੇ ਨੇ, ਅਸੀਂ ਮੰਨਦੇ ਹਾਂ। ਹਾਲਾਂਕਿ ਵਰਮਾ ਸਿੰਘ ਨੇ ਕਿਸੇ ਦੇ ਥੱਪੜ ਨਹੀਂ ਮਾਰਿਆ। ਜੇ ਕਿਸੇ ਕੋਲ ਵੀਡੀਓ ਹੈ ਤੇ ਸਾਨੂੰ ਦਿਓ, ਅਸੀਂ ਪਿੱਛੇ ਹਟ ਜਾਂਗੇ। ਜੇ ਵਰਮਾ ਸਿੰਘ ਦੀ ਉਹ ਵੀਡੀਓ ਹੈ ਕਿਸੇ ਕੋਲ ਕਿ ਵਰਮਾ ਸਿੰਘ ਨੇ ਕੁੱਟਿਆ, ਵਰਮਾ ਸਿੰਘ ਨੇ ਥੱਪੜ ਮਾਰੇ ਨੇ, ਅਸੀਂ ਪਿੱਛੇ ਹਟ ਜਾਂਗੇ ਜੀ। ਫਿਰ ਜੋ ਕਾਨੂੰਨ ਕਰਦਾ ਉਹ ਕਰੇ। ਬੱਚਿਆਂ ਨੇ ਉਹ ਠੀਕ ਹੈ, ਬੱਚਿਆਂ ਨੇ ਮਾਰੇ, ਥੱਪੜ ਮਾਰੇ, ਵਰਮਾ ਸਿੰਘ ਨੇ ਤਾਂ ਹਟਾਇਆ। ਵਰਮਾ ਸਿੰਘ ਨੇ ਪ੍ਰਸ਼ਾਸਨ ਨੂੰ ਸੱਦਿਆ ਵੀ ਜੇ ਪ੍ਰਸ਼ਾਸਨ ਨਾ ਸੱਦਿਆ ਤਾਂ ਹੋ ਸਕਦਾ ਇਹਦਾ ਕੋਈ ਜ਼ਿਆਦਾ ਨੁਕਸਾਨ ਹੋ ਜਾਵੇ ਮਾਸਟਰ ਦਾ। ਤੇ ਉਲਟਾ ਵਰਮਾ ਸਿੰਘ ਤੇ ਹੀ 307 ਲਾਤੀ, 452, ਪਤਾ ਨਹੀਂ ਕੀ ਕੀ ਧਾਰਾਵਾਂ ਲਾਤੀਆਂ, ਤੇ ਸ਼ਾਇਦ ਅਸੀਂ ਸਮਝਦੇ ਵੀ 6 ਮਹੀਨੇ ਤੱਕ ਉਹਦੀ ਜ਼ਮਾਨਤ ਨਹੀਂ ਹੁੰਦੀ ਜੇ ਇਹਦੀ ਪੈਰਵਾਈ ਨਹੀਂ ਕੀਤੀ ਜਾਂਦੀ ਤਾਂ। ਹੁਣ ਜੋ ਗੱਲਾਂ ਇੱਥੇ ਭਾਈ ਸਾਹਿਬ ਨੇ ਵਾਰਸ ਪੰਜਾਬ ਦੇ ਸੰਗਰੂਰ ਤੋਂ।
ਤੁਹਾਡਾ ਐਕਸ਼ਨ ਕੀ ਹੈ ਜੀ ਅੱਜ ਦਾ, ਉਹ ਦੱਸੋ ਜੀ।
ਸਾਡਾ ਐਕਸ਼ਨ ਇਹ ਹੈ ਵੀ ਹੁਣ ਅਸੀਂ ਇਹਨਾਂ ਨਾਲ ਅੰਦਰ ਜਾ ਕੇ ਡਿਪਟੀ ਸਾਹਿਬ ਨੂੰ ਮਿਲ ਕੇ ਆਉਂਦੇ ਹਾਂ, FIR ਲੈ ਕੇ ਫਿਰ ਉਹ SSP ਸਾਹਿਬ ਦੇ ਪੇਸ਼ ਹੋਵਾਂਗੇ। ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਹੋਇਆ। ਹਫ਼ਤੇ ਦੇ ਟਾਈਮ ਤੇ ਜੇ ਇਹ ਸਾਡੀ ਤਸੱਲੀ ਨਹੀਂ ਕਰਾਉਂਦੇ, ਉਹ ਧਾਰਾਵਾਂ ਨਹੀਂ ਘਟਾਉਂਦੇ, ਤੇ ਫਿਰ ਜੋ ਐਕਸ਼ਨ ਸਮੁੱਚੀਆਂ ਜਥੇਬੰਦੀਆਂ ਸੰਗਤਾਂ ਲੈਣਗੀਆਂ, ਇਹ ਸਮੁੱਚੀ ਸਾਡੀ ਗ੍ਰੰਥੀ ਸਭਾ ਉਹਨਾਂ ਦੇ ਨਾਲ ਹੋਵੇਗੀ।
ਕੀ ਨਾਮ ਹੈ ਜੀ ਤੁਹਾਡਾ?
ਅਸਲਾਮ ਅਲੈਕਮ ਵਰਹਿਮਤੁল্ਲਾਹਿ ਵਬਰਕਾਤੁਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਮਲੇਰਕੋਟਲੇ ਤੋਂ। ਅੱਜ ਜਿਹੜਾ ਇੱਥੇ ਅਸੀਂ ਆਏ ਹਾਂ, ਭਾਈ ਵਰਮਾ ਸਿੰਘ ਜੀ ਦੀ ਹਮਾਇਤ ਦੇ ਵਿੱਚ ਅਸੀਂ ਆਏ ਹਾਂ, ਖੁੱਲ੍ਹ ਕੇ ਆਏ ਹਾਂ ਅਸੀਂ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਨੇ ਅੱਜ ਤੋਂ ਤਕਰੀਬਨ 40 ਸਾਲ ਪਹਿਲਾਂ ਇਹ ਗੱਲ ਕਹੀ ਸੀ। ਇਹ ਹਾਦਸਾ ਇਹੋ ਜਿਹਾ ਉਸ ਟਾਈਮ ਵੀ ਵਰਤਿਆ ਸੀਗਾ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਕੋਲ ਗਏ ਸੀਗੇ ਲੋਕ ਇਕੱਠੇ ਹੋ ਕੇ, ਤਾਂ ਸੰਤਾਂ ਨੇ ਇੱਕੋ ਗੱਲ ਕਹੀ ਸੀ ਕਿ ਉਸ ਦਾ ਸੋਧਾ ਲਾ ਕੇ ਸਾਡੇ ਕੋਲੇ ਆਵੋ। ਅੱਜ ਅਗਰ ਭਾਈ ਵਰਮਾ ਸਿੰਘ ਜੀ ਨੇ ਉਹਦੇ ਚਾਰ ਥੱਪੜ ਮਾਰ ਦਿੱਤੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਵੀ ਉਹਨੂੰ ਜਿਹੜੀ ਬਣਦੀ ਸਜ਼ਾ ਹੈ ਉਸ ਦੀ, ਮਾਸਟਰ ਦੀ, ਉਹਨੂੰ ਤਾਂ ਕੀ ਤੁਸੀਂ ਦੇਣੀ ਹੈ, ਉਹ ਹਜੇ ਤੱਕ ਅਰੈਸਟ ਨਹੀਂ ਹੋਇਆ ਹੈਗਾ ਤੇ ਵਰਮਾ ਸਿੰਘ ਜੀ ਦੀ ਕੋਈ ਸਜ਼ਾ ਨਹੀਂ ਬਣਦੀ ਸੀ, ਇਹਨਾਂ ਨੂੰ ਅਰੈਸਟ ਪਾ ਕੇ
ਹੈ। ਮੇਰੀ ਇਹੀ ਬੇਨਤੀ ਹੈ
ਕਿ ਵੀ ਉਸ ਨੂੰ ਉਸ ਤੋਂ
ਚਾਹੇ ਸਾਰੀਆਂ ਧਾਰਾਵਾਂ ਨੂੰ ਘਟਾ ਕੈਂਸਲ ਕੀਤਾ ਜਾਵੇ ਔਰ ਨਹੀਂ ਫਿਰ ਇੱਥੇ ਅਗਲੇ ਸੋਮਵਾਰ ਤੋਂ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਵੀ ਧਾਰਾਵਾਂ ਲੱਗੀਆਂ, 452 ਦਾ
ਭਾਈ ਵਰਮਾ ਸਿੰਘ ਜੀ ਦੇ ਪਤਾ ਲੱਗਿਆ, 307 ਦਾ ਮੈਨੂੰ ਪਤਾ ਲੱਗਿਆ, ਜਦ ਕਿ ਇਹ ਧਾਰਾਵਾਂ ਤਾਂ ਲੱਗਦੀਆਂ ਹੁੰਦੀਆਂ ਜੇ ਕਿ ਉਸ ਦੇ ਕੋਲੇ ਕੋਈ ਹਥਿਆਰ ਬਰਾਮਦ ਕੀਤਾ ਜਾਵੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ, ਬੇਨਤੀ ਕਰਦਾ ਕਿ ਵੀ ਜਦੋਂ ਵੀ ਤੁਸੀਂ ਇਹੋ ਜਿਹਾ ਮਾਮਲਾ ਹੈ, ਇਹਨੂੰ ਇਨਸਾਨੀਅਤ ਦੇ ਨਾਲ ਦਿਲ ਤੇ ਹੱਥ ਰੱਖ ਕੇ ਆਪਾਂ ਸੋਚੋ ਕਿ ਉਹ ਕਿਉਂ ਗਿਆ ਉੱਥੇ। ਉਹ ਕੁੜੀ ਹੈ ਜਿਹੜੀ, ਉਹ ਕੁੜੀ ਸਭ ਦੀ ਸਾਂਝੀ ਕੁੜੀ ਹੈ।
ਇਹ ਤਾਂ ਫਿਰ ਜੇ ਅੱਜ ਇਹਦੇ ਉੱਪਰ ਕੰਮ ਹੋ ਗਿਆ, ਭਾਈ ਵਰਮਾ ਸਿੰਘ ਜੀ ਨੂੰ ਅੰਦਰ ਕਰਤਾ, ਕੱਲ੍ਹ ਨੂੰ ਤਾਂ ਫਿਰ ਕਈ ਬਲਾਤਕਾਰੀ ਉੱਪਰ ਅੱਗੇ ਆ ਜਾਣਗੇ। ਸੋ ਜਿਹੜਾ ਸਕੂਲ ਹੈ ਕੇਸਵ ਸਕੂਲ ਨੂੰ, ਮੈਂ ਤਾਂ ਕਹਿੰਦਾ ਕੇਸਵ ਸਕੂਲ ਦੀ ਮਾਨਤਾ ਰੱਦ ਕੀਤੀ ਜਾਵੇ। ਉਸ ਦੇ ਵਿੱਚ ਜਿੰਨੇ ਵੀ ਬੱਚੇ ਪੜ੍ਹਾ ਰਹੇ ਨੇ, ਮੈਂ ਸਾਰੇ ਉਹਨਾਂ ਦੇ ਮਾਪਿਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਸਕੂਲ ਦੇ ਪ੍ਰਸ਼ਾਸਨ ਦੇ ਕੋਲ ਜਾਵੋ ਕਿ ਸਾਡੀ ਬੱਚੀਆਂ ਇਸ ਤਰ੍ਹਾਂ ਸੇਫ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਿੜਬਾ ਦੇ ਵਿੱਚ ਖੜੇ ਹਾਂ ਜੀ ਅਸੀਂ। ਕੇਐਸਬੀ ਜਿਹੜਾ ਸਕੂਲ ਹੈ, ਕੇਐਸ ਸਕੂਲ ਹੈ ਜਿਹੜਾ, ਉਹਦੇ ਵਿੱਚ 12-13 ਸਾਲ ਦੀ ਬੱਚੀ ਨਾਲ ਇੱਕ ਟੀਚਰ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਨੇ। ਤੇ ਪਹਿਲਾਂ ਵੀ ਦੱਸਦੇ ਹਾਂ, ਇਸ ਸਕੂਲ ਦੇ ਵਿੱਚ ਪਹਿਲਾਂ ਵੀ ਐਸੀਆਂ ਹਰਕਤਾਂ ਹੋਈਆਂ ਨੇ, ਉਹਨਾਂ ਤੇ ਬਣਦੀ ਕਾਰਵਾਈ ਕੋਈ ਨਹੀਂ ਕੀਤੀ ਗਈ। ਅੱਜ ਅਸੀਂ ਇੱਥੇ ਪਿੰਡ ਦਿੜਬਾ ਦੇ ਵਿੱਚ ਪਹੁੰਚੇ ਹਾਂ, ਜਿਹੜਾ ਉਸ ਬੱਚੀ ਦੇ ਅਸ਼ਲੀਲ ਹਰਕਤਾਂ ਕੀਤੀਆਂ ਟੀਚਰ ਤੇ, ਤੇ ਉਹਤੇ ਧਾਰਾਵਾਂ ਵੀ ਲਾਈਆਂ ਗਈਆਂ ਨੇ। ਜਿਹੜਾ ਆਪਣਾ ਇੱਕ ਸਿੰਘ ਬਰਮਾ ਸਿੰਘ ਹੈ ਤੇ ਉਹਦੇ ਉੱਤੇ ਜਿਹੜਾ ਕੋਈ ਧਾਰਾਵਾਂ ਲਾਈਆਂ ਗਈਆਂ ਨੇ, ਉਹ ਹੱਕੇ ਨਹੀਂ ਸੀ ਉੱਤੇ ਧਾਰਾਵਾਂ ਬਣਦੀਆਂ। ਪਰ ਕੋਈ ਵੀ ਕਿਸੇ ਦੀ ਬੱਚੀ ਨਾਲ ਇਦਾਂ ਦੀ ਕੋਈ ਹਰਕਤ ਕਰਦਾ, ਕੋਈ ਵੱਡਾ ਕੋਈ ਛੋਟਾ ਗਾ, ਪਰ ਉਸ ਟਾਈਮ ਤੇ ਇਹ ਚੀਜ਼ਾਂ ਨਹੀਂ ਦੇਖਿਆ। ਕੋਈ ਗੁੱਸਾ ਜ਼ਾਹਰ ਕਰਦਾ ਬੰਦਾ ਕਿਸੇ ਦੀ ਬੱਚੀ ਨਾਲ, ਕਿਸੇ ਦੀ ਧੀ ਦੇ ਨਾਲ ਇਦਾਂ ਦਾ ਕੁਝ ਹੁੰਦਾ ਹੋਵੇ ਤਾਂ ਕੋਈ ਵੀ ਹੋਵੇ, ਤਾਂ ਇਦਾਂ ਦੀ ਜਿਹੜੀਆਂ ਗੱਲਾਂ ਬਾਤਾਂ ਕਿਸੇ ਨਾਲ ਹੁੰਦੀਆਂ ਹੋਣ ਬੱਚੀ ਨਾਲ, ਤਾਂ ਕੋਈ ਮਾਂ-ਬਾਪ, ਕੋਈ ਭਰਾ ਇਦਾਂ ਨਹੀਂ ਦੇਖ ਸਕਦਾ। ਉਹ ਗੁੱਸੇ ਨਾਲ ਉਹਦੇ ਟੀਚਰ ਨਾਲ ਕੋਈ ਥੱਪੜ ਮੁੱਕੀ ਕੀਤੀ ਹੈਗੀ ਆ, ਕੋਈ ਬਹੁਤਾ ਵੱਡਾ ਹਥਿਆਰ ਨਹੀਂ, ਕੋਈ ਤੇਜ਼ ਹਥਿਆਰ ਨਹੀਂ ਕੋਈ ਉਹਨਾਂ ਤੇ ਮਾਰੇ ਗਏ, ਕੋਈ ਹੋਰ ਤਰ੍ਹਾਂ ਦੇ ਕੋਈ ਉਹਨਾਂ ਕੋਲ ਹਥਿਆਰ ਮਤਲਬ ਉਸ ਟਾਈਮ ਤੇ ਬਰਾਮਦ ਨਹੀਂ ਹੋਏ। ਤਾਂ ਇਹੀ ਕਹਿ ਸਕਦੇ ਹਾਂ ਵੀ ਪਰ ਉਹ ਜੋ ਬਰਮਾ ਸਿੰਘ ਤੇ ਧਾਰਾਵਾਂ ਲਾਈਆਂ ਗਈਆਂ, ਉਹ ਪਰ ਨਹੀਂ ਸੀ ਬਣਦੀਆਂ। ਅਸੀਂ ਇਹਨਾਂ ਨੂੰ ਅਲਟੀਮੇਟਮ ਦੇਣ ਚੱਲੇ ਹਾਂ ਡੀਸੀ ਸਾਹਿਬ ਨੂੰ ਵੀ, ਇਸੇ ਦਿਨ ਆਉਣ ਵਾਲੇ ਹਫ਼ਤੇ ਤੱਕ ਅਸੀਂ ਜਿਹੜਾ ਉਹਨਾਂ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹਨੂੰ ਰੱਦ ਕਰਨਾ ਚਾਹੀਦਾ ਹੈ। ਜੋ ਉਹਨਾਂ ਤੇ ਟੀਚਰ ਤੇ ਤੁਸੀਂ ਧਾਰਾਵਾਂ ਲਾਈਆਂ, ਤੁਹਾਡਾ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਤੇ ਇਸੇ ਤਰ੍ਹਾਂ ਪੰਜਾਬ ਦੀਆਂ ਸਕੂਲਾਂ ਦੇ ਵਿੱਚ ਇਹਨਾਂ ਬੱਚੀਆਂ ਤੇ ਇਦਾਂ ਦੀਆਂ ਜਿਹੜੀਆਂ ਅਸ਼ਲੀਲ ਹਰਕਤਾਂ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਅਸੀਂ ਅਗਲੇ ਆਉਣ ਵਾਲੇ ਦਿਨਾਂ ਦਾ, ਹਫ਼ਤੇ ਦਾ ਅਲਟੀਮੇਟਮ ਉਹਨਾਂ ਨੂੰ ਦੇਣ ਚੱਲੇ ਹਾਂ ਵੀ।
ਜੇ ਕੋਈ ਨਹੀਂ ਸੁਣਵਾਈ ਹੁੰਦੀ ਤੁਹਾਡੀ, ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਤੁਹਾਡੀ ਕਾਲ ਹੋਏਗੀ ਔਰ ਕਿਸ ਤਰ੍ਹਾਂ ਦਾ ਤੁਸੀਂ ਜਿਹੜਾ ਅਗਲਾ ਪ੍ਰਦਰਸ਼ਨ ਹੈ ਉਹ ਵਿੱਢ ਰਹੇ ਹੋਗੇ?
ਦੇਖੋ ਜੀ, ਅਸੀਂ ਗੁਰੂ ਨਾਨਕ ਲੇਵਾ ਸਿੱਖ ਸੰਗਤ ਨੂੰ ਅਪੀਲ ਬੇਨਤੀ ਕਰਾਂਗੇ, ਕਿਉਂਕਿ ਧੀਆਂ ਭੈਣਾਂ, ਚਾਹੇ ਕੋਈ ਮੁਸਲਮਾਨ ਹੈ, ਕੋਈ ਹਿੰਦੂ ਹੈ, ਕੋਈ ਜੈਨੀ ਹੈ, ਕੋਈ ਬੋਧੀ ਹੈ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਪਰ ਕਿਸੇ ਦੀ ਵੀ ਧੀ ਨਾਲ ਸਕੂਲ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਬੱਚੀ ਨਾਲ ਉਹਨਾਂ ਨਾਲ ਹੋਇਆ, ਕਿਸੇ ਵੀ ਬੱਚੀ ਨਾਲ ਹੋ ਸਕਦਾ ਹੈ। ਪਰ ਇਸੇ ਤਰ੍ਹਾਂ ਅਸੀਂ ਸਾਰੀ ਗੁਰੂ ਨਾਨਕ ਲੇਵਾ ਸਿੱਖ ਸੰਗਤ ਨੂੰ ਬੇਨਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਅਣਮਿੱਥੇ ਲਈ ਧਰਨਾ ਵੀ ਲਾ ਸਕਦੇ ਹਾਂ। ਅਸੀਂ ਇਦੋਂ ਵੱਡਾ ਸੰਘਰਸ਼ ਕਰਾਂਗੇ ਜੇਕਰ ਬਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹਨੂੰ ਰੱਦ ਨਹੀਂ ਕੀਤਾ ਜਾਂਦਾ। ਸੋ ਜਿਹੜਾ ਟੀਚਰ ਤੇ ਧਾਰਾਵਾਂ ਲਾਈਆਂ ਗਈਆਂ ਨੇ ਸਖਤ, ਉਸ ਧਾਰਾਵਾਂ ਦਾ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਪਰ ਬਰਮਾ ਸਿੰਘ ਤੇ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ, ਉਹ ਨਹੀਂ ਸੀ ਬਣਦੀਆਂ। ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਅਸੀਂ ਅਲਟੀਮੇਟਮ ਹਫ਼ਤੇ ਦਾ ਦਈਏ, 5 ਦਿਨਾਂ ਦੇ ਦਈਏ, ਉਹਨਾਂ ਦਿਨਾਂ ਦੇ ਵਿੱਚ ਨਹੀਂ ਕੀਤੀਆਂ ਜਾਂਦੀਆਂ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਸਾਰੀ ਸੰਗਤ ਨੂੰ ਬੇਨਤੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸੰਗਤ ਨੂੰ ਅਪੀਲ ਕੀਤੀ ਜਾਊ ਵੀ ਕਿਸ ਦਿਨ ਦਾ ਤਰੀਕ ਦਿੱਤੀ ਗਈ ਹੈ, ਉਹ ਟਾਈਮ ਦਿੱਤਾ ਜਾਊਗਾ, ਉਹ ਸਾਰੀ ਸੰਗਤ ਇੱਥੇ ਜਿਹੜੀ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਜ਼ਰੂਰ ਪਹੁੰਚੇ।